ਪੰਜਾਬ ਦੇ ਬਟਾਲਾ ਵਿਖੇ دہشت گردਾਂ ਤੇ ਪੁਲਿਸ ਦਰਮਿਆਨ ਮੁਟਪੇੜ ਹੋਣ ਦੀ ਸੂਚਨਾ ਮਿਲੀ ਹੈ ਇਸ ਦੌਰਾਨ ਜਿੱਥੇ ਜਤਿਨ ਕੁਮਾਰ ਉਰਫ ਰੋਹਨ ਨਾਂ ਦਾ ਇੱਕ دہشت گرد ਪੁਲਿਸ ਫਾਇਰਿੰਗ ਵਿੱਚ ਜ਼ਖਮੀ ਹੋ ਗਿਆ ਉੱਥੇ ਹੀ ਇਸ ਮਾਡਿਊਲ ਦੇ ਕੁੱਲ 6 ਹੋਰ دہشت گردਾਂ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਸੋਹੇਲ ਕਾਸਿਮ ਨੇ ਦੱਸਿਆ ਕਿ ਉਕਤ دہشت گردਾਂ ਨੇ ਹਾਲ ਹੀ ਵਿੱਚ ਬਟਾਲਾ ਵਿਖੇ ਇੱਕ ਸ਼ਰਾਬ ਦੇ ਠੇਕੇ ਦੇ ਬਾਹਰ ਗਰਨੇਡ ਹਮਲਾ ਕੀਤਾ ਸੀ ਉਨਾਕੁਲਾ ਸਾਹਿਤਾ ਕੀ ਇਹ ਮਾਡਿਊਲ ਪਾਕਿਸਤਾਨ ਚ ਬੈਠੇ ਹੋਰ دہشت ਗਰਦਾਂ ਦੇ ਕਹਿੰਦੇ ਕੰਮ ਕਰਦਾ ਸੀ ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਦੀ ਪਛਾਣ ਜਤਿਨ ਕੁਮਾਰ, ਵਰਿੰਦਰ ਸਿੰਘ, ਰਾਹੁਲ ਮਸੀਹ, ਅਬਰਾਹਿਮ, ਸੋਹਿਤ ਅਤੇ ਸੁਨੀਲ ਵਜੋਹੀਆ ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਜਿਹੜੀ ਸਾਡੀ ਵਾਰਦਾਤ ਹੈਗੀ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ। ਇਹ 16 ਮਈ ਨੂੰ ਰਾਤ ਕਰੀਬਨ 8:30 ਵਜੇ ਇੱਕ ਇਨਸੀਡੈਂਟ ਹੁੰਦਾ ਹੈ। ਇੱਕ ਗ੍ਰੇਨੇਡ ਸੁੱਟਿਆ ਜਾਂਦਾ ਹੈ ਇੱਕ ਲਿਕਰ ਵੈਂਡ ਦੇ ਬਾਹਰ ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ ਤਾਂ ਇਹਦੀ ਇਨਫਾਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ ਬਟ ਇਵੈਨਚੁਅਲੀ ਜਦੋਂ ਪੁਲਿਸ ਤੱਕ ਇਨਫਾਰਮੇਸ਼ਨ ਪਹੁੰਚਦੀ ਹੈ ਇਹਦੇ ਵਿੱਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹਨ ਲੈਡ ਬਾਈ ਐਸਪੀ ਡੀ ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਸੰਜੀਵ ਕੁਮਾਰ ਐਂਡ ਸਾਡੀ ਜਿਹੜੀ ਟੈਕਨੀਕਲ ਟੀਮ ਲੈਡ ਬਾਈ ਇੰਸਪੈਕਟਰ ਸੁਖਰਾਜ ਐਸ ਐਚ ਓ ਸਿਵਲ ਲਾਈਨ ਇਹ ਟੀਮਸ ਬਣਾ ਕੇ ਅਸੀਂ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਤੇ ਉਤੇ ਵਰਕ ਆਊਟ ਕਰਨਾ ਸਟਾਰਟ ਕਰਦਾ ਐਂਡ ਆਮ ਵੈਰੀ ਹੈਪੀ ਟੂ ਸ਼ੇਅਰ ਦੈਟ ਵਿਦ ਇਨ ਰਿਕਾਰਡ ਟਾਈਮ ਇਹ ਜਿਹੜਾ ਕੇਸ ਹੈ ਅਸੀਂ ਟ੍ਰੇਸ ਕਰ ਲਿਆ ਐਂਡ ਇਹਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਏ ਸੋ ਜਿਹੜੇ ਦੋਸ਼ੀ ਇਹਦੇ ਵਿੱਚ ਫੜੇ ਗਏ ਇਹਦੇ ਵਿੱਚ ਇੱਕ ਜਤਿਨ ਕੁਮਾਰ ਰੋਹਨ ਹੈ ਇਹ ਸ਼ੁਕਰਪੁਰੇ ਦਾ ਹੈ ਏ ਹੀ ਵਾਸ ਦਾ ਮੇਨ ਐਗਜ਼ੀਕਿਊਟਰ ਇਨੀ ਉਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ ਤਾਂ ਇਹੀ ਇੱਕ ਇਹਦੇ ਚ ਹੋਰ ਇੱਕ ਐਂਟੀਟੀ ਆਂਦੀ ਹੈ ਮੈਂ ਬਾਅਦ ਚ ਤੁਹਾਨੂੰ ਦੱਸਾਂਗਾ ਦੱਸਾਂਗਾ ਮਨਿੰਦਰ ਬਿੱਲਾ ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ ਇਹ ਉਹਦੇ ਟੱਚ ਸੀਗਾ ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਐ ਇਹਨੇ ਰਿਕਰੂਟ ਕਰਤੇ ਉਹਨਾਂ ਨੂੰ ਰੋਪਨ ਕਰਤਾ ਇਸ ਤੋਂ ਇਲਾਵਾ ਇੱਕ ਵਰਜਿੰਦਰ ਸਿੰਘ ਸਾਜਨ ਹੈ ਤਾ ਹੀ ਵਾਸ ਦਾ ਡਰਾਈਵਰ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ ਨਾ ਜਸਟ ਜਿਹੜੇ ਬੰਦਿਆਂ ਨੇ ਗ੍ਰੇਨੇਡ ਛੱਡਿਆ ਸੀਗਾ ਉਹਨਾਂ ਨੂੰ ਫੜਿਆ ਬਲਕਿ ਇਹਦੇ ਵਿੱਚ ਜਿਹੜਾ ਲੌਜਿਸਟਿਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਸੀ ਕਾਬੂ ਕਰ ਲਏ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ ਇਸ ਇੱਕ ਖਾਸ ਜਗ੍ਹਾ ਤੋਂ ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਡ ਚੁੱਕਿਆ ਸੀਗਾ ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਂਡ ਰੋਹਿਤ ਔਰ ਇੱਕ 소ਹਿਤ ਸਨਾਫ ਮੇਜਰ ਸਿੰਘ ਹੈ ਇੱਕ ਸ਼ੁਕਰਪੁਰੇ ਦਾ ਇੱਕ ਕਿਲਾ ਦੇਸਾ ਸਿੰਘ ਦਾ ਹੈ ਇਹ ਦੋ ਵੀ ਇਹਦੇ ਵਿੱਚ ਗ੍ਰਿਫਤਾਰ ਹੋਏ ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ इवन ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਪੈਸੇ ਦਾ ਆਦਾਨ ਪ੍ਰਦਾਨ ਜਿਹੜਾ ਹੈਗਾ ਉਹ ਵੀ ਇਹਦੇ ਵਿੱਚ ਇੱਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਉਹਦਾ ਨਾਮ ਹੈ ਰਾਹੁਲ ਮਸੀਹ ਸਨ ਆਫ ਲਟੋਮਸੀ ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ ਉਹਦੀ ਸਾਡੇ ਕੋਲ ट्रांजैक्शंस ਹੈਗੀਆਂ ਰਿਕਾਰਡ ਵੀ ਹੈਗਾ ਐਂ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਫਿਰ ਇੱਕ ਪੋਸਟ ਇਨਸੀਡੈਂਟ ਹੈ ਇੱਕ ट्रांजैक्शन ਹੋਈ ਹੈ ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ ਸੋ ਇਹ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਵਨ देयर इज ਵਨ ਸੁਨੀਲ ਕੁਮਾਰ ਸਨ ਆਫ ਸੋਹਨ ਇਹ ਵੀ ਸ਼ੁਕਰਪੁਰੇ ਦਾ ਹੈ ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾ ਦਿੱਤੀ ਤਾਂ ਇਹ ਛਟਾ ਬੰਦਾ ਵੀ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਇਹ ਜਿਹੜਾ ਮੋਡਿਊਲ ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਾ ਸੀਗਾ ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮਨਿੰਦਰ ਬਿੱਲਾ ਹੈ ਇਹ ਦਕੋਹੇ ਦਾ ਰਹਿਣ ਵਾਲਾ ਹੈ ਕੁਮਾਨ ਥਾੜੇ ਦੇ ਵਿੱਚ ਪੈਂਦਾ ਹੈ ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ ਵਿੱਚ ਵੀ ਆਈ ਸੀਗੀ ਹੁਣ ਤੱਕ ਜਿਹੜੀ ਸਾਡੀ ਤਫ਼ਤੀਸ਼ ਹੈ ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ ਤਾ ਬੇਸਿਕਲੀ ਇਹ ਟੈਰਰ ਫੈਲਾਣਾ ਚੋਨੇਸੀ ਕੇ دہشت ਫੈਲਾਣਾ ਚੋਨੇਸੀ ਕੇ ਕਿ ਜੇ ਇਹ ਬਲਾਸਟ ਹੋ ਜਾਂਦਾ ਉਥੇ ਮੌਕੇ ਤੇ ਤਾਂ ਇਹ ਫਿਰ ਗਾਂ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟਰੈਸ਼ਨ ਕਰਨੀ ਸੀਗੀ ਇਹ ਇਹਨਾਂ ਦੀ ਮਨਸ਼ਾ ਸੀਗੀ ਸੋ ਦੇ ਵਾਂਟਡ ਟੂ ਸਟੋਕ ਟੈਰਰ ਇਹ ਮੇਨ ਇਹਨਾਂ ਦਾ ਮਕਸਦ ਸੀਗਾ ਇਨ ਫੈਕਟ ਇੰਟਰਸਟਿੰਗ ਗੱਲ ਇਹਦੇ ਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਛੁੱਟਿਆ ਸੀਗਾ ਉਹ ਨਹੀਂ ਫਟਿਆ ਤਾਂ ਆਊਟ ਆਫ ਡੈਸਪੀਰੇਸ਼ਨ ਫਰਸਟ੍ਰੇਸ਼ਨ ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਨੇ ਮੀਡੀਆ ਨੂੰ ਕਾਲਸ ਕਰਨਾ ਸਟਾਰਟ ਕਰਤਾ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ ਜਦੋਂ ਕੁਝ ਹੋਇਆ ਹੀ ਨਹੀਂ ਤਾਂ ਇਹ ਅੱਗੇ ਮੀਡੀਆ ਹਾਊਸਸ ਨੂੰ ਕਾਲ ਕਰਨ ਲੱਗ ਪਏ ਅਸੀਂ ਜੀ ਵਾਰਦਾਤ ਕੀਤੀ ਹੈ ਤਾਂ ਇਹ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ ਮੀਡੀਆ ਉੱਥੇ ਪਹੁੰਚ ਗਈ ਐਂਡ ਇਨ ਦਾ ਮਾਰਨਿੰਗ ਇਹ ਆਪਣੇ ਫੇਸਬੁੱਕ ਤੇ ਇਹਦੀ ਰਿਸਪਾਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂ ਸ਼ਹਿਰੀਆ ਐਂਡ ਮੰਨੂ ਅਗਵਾਨ ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੌਕੇ ਤੇ ਜਾਂਦੀ ਹੈ ਤਾਂ ਇਹਦੇ ਵਿੱਚ ਜਦੋਂ ਅਸੀਂ ਗ੍ਰੇਨੇਡ ਨੂੰ ਇਨਸਪੈਕਟ ਕਰ ਲਿਆ ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮਾਸੂਲ ਹੋਈ ਸੀਗੀ ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ ਇਟ ਵਾਸ ਇਨ ਪਾਰਟਸ ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇਨਸਟਰਕਸ਼ਨਸ ਆਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ ਕਿਵੇਂ ਕਰਨਾ ਹੈ ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ ਬਟ ਵਿਦਆਊਟ ਐਨੀ ਟੈਕਨੀਕਲ ਨੋਹਾਊ ਇਹਨਾਂ ਨੂੰ ਪਤਾ ਨਹੀਂ ਸੀਗਾ ਕੋਈ ਐਕਸਪਰਟਿਸ ਨਹੀਂ ਸੀਗਾ ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ ਪ੍ਰਾਈਮ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ ਇਟਸ ਅ ਡਮੀ ਗ੍ਰੇਨੇਡ ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ ਉਸ ਤੋਂ ਬਾਅਦ ਚਲੋ ਸਾਡੀ BD ਟੀਮ ਆਈ BD ਟੀਮ ਨੇ ਮੁੱਕਾ ਵੇਖ ਲਿਆ ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ ਦੈਨ ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ ਇਟਸ ਐਨ RG ਗ੍ਰੇਨੇਡ ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਸ਼ਾਪ ਹੋਇਆ ਜਿਹੜਾ ਇਹਦੇ ਵਿੱਚ ਐਫ ਆਈ ਆਰ ਹੈ ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਹੈ ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ 61 ਸਬਸੈਕਸ਼ਨ 2 ਆ ਬੀ ਐਨ ਐਸ ਪਲਸ ਸੈਕਸ਼ਨਸ ਆਫ 13 14 16 17 18 18 ਬੀ ਐਂਡ 20 ਆਫ ਯੂਏਪੀਏ ਜਿਹੜਾ ਟੈਰਰ ਕੇਸਸ ਦੇ ਵਿੱਚ ਅਸੀਂ ਇਨਵੋਕ ਕਰਦੇ ਆ ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ ਤਾਂ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਇਹਨਾਂ ਦਾ ਕਰ ਲਿਆ ਸੀਗਾ ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਟਲ ਦੀ ਬਰਾਮਦਗੀ ਉਹਨੂੰ ਕਰਨ ਲਈ ਲਿਜਾ ਰਹੇ ਸੀਗੇ ਉਹਦੇ ਵਿੱਚ देयर वाज ਐਕਸੀਜ ਆਫ ਫਾਇਰ ਐਂਡ ਹੀ ਵਾਸ ਇੰਜੂਰਡ ਇਨ ਹਿਸ ਨੀ देन ਹੀ ਵਾਸ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਬਟ ਹੀ ਇਜ਼ ਸੇਫ ਐਂਡ ਸਟੇਬਲ ਥੈਂਕ ਯੂ ਇਨੀਸ਼ੀਅਲੀ ਜਦੋਂ ਉਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਐਕਸਪਲੋਸਿਵ ਐਕਟ ਦੀ ਧਾਰਾਵਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਰਜ ਹੋਇਆ ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀਗੀ ਪੂਰੀ ਕਾਂਸਪਰੇਸੀ ਕੀ ਸੀਗੀ ਇਹਦੇ ਵਿੱਚ ਫਿਰ ਅਸੀਂ ਬੀਐਨਐਸ ਦੀ 111 ਐਂਡ ਕਾਰਟ 2 ਜਿਹੜਾ ਇਨਵੋਕ ਕਰਦਾ ਇਸ ਤੋਂ ਇਲਾਵਾ ਯੂਏਪੀਏ ਦੇ ਵਕ ਵਕ ਜਿਹੜੀ ਦਾਰਾਂ ਸੀ ਇਹਦੇ ਵਿੱਚ ਇਨਵੋਕ ਕਰਦੀਆਂ